ਕੱਲ äh, थाना ਸੇਖਵਾ ਚ ਨਾ 108 ਨੰਬਰ ਪਰਚਾ ਦਰਜ ਕੀਤਾ ਸੀ ਕਿ ਵਿਜਮਸੀ son of ਕਿੰਨਾ ਮਸੀ ਕੋਈ ਦਾ ਰਹਿਣਾ ਸੀ ਉਹ ਤੋਂ ਕੋਈ ਇੱਕ ਪਿਸਤਲ ਬਰਾਮਦ ਕੀਤਾ ਸੀ ਪਿਸਤਲ ਬਰਾਮਦ ਕੀਤਾ ਸੀ ਤੇ ਉਹ ਕੇਸ ਰਜਿਸਟਰਡ ਹੋਇਆ ਤੇ ਮੁੜ ਕੇ ਉਹਨੇ ਆਪਣੇ ਪਰਚੇ ਦੇ ਆਪਣੇ ਉਸ ਕੇ ਇਨਸਾਫ ਕੀਤਾ ਸੀ ਕਿ ਇਹ ਜਿਹੜਾ ਪਿਸਤਲ ਹੈ ਇਹਦੇ ਘਰ ਦੇ ਹੋਰ ਵੀ 3-4 ਬੰਦੇ ਆਏ ਸੀ ਉਹਦੇ ਚ ਉਹਨਾਂ ਕੋਈ ਪਿਸਤਲ ਅਗੇ ਸੀ ਉਹਨਾਂ ਚ ਇੱਕ ਬੰਦੇ ਨੂੰ ਪਛਾਣਦਾ ਤੇ ਉਹ ਉਹਨੇ ਨਾਮ ਲਿਆ ਇਹਦਾ ਮਲਕੀਤ ਸਿੰਘ son of ਪਰਸੀਮ ਸਿੰਘ ਮਲਕੀਤ ਸਿੰਘ ਇਹ ਰੱਗੋ ਕਹਿੰਦੇ ਇਹਨੂੰ ਸਾਨੂੰ ਤਨਾਰ ਪਰ ਖਦਰਦਾ ਹੈਗਾ ਜੀ ਇੱਥੇ ਠਾਣਾ ਕਲਾਨੌਰ ਦੇ ਇਹਦੇ ਨੋਟੋਰੀਅਸ ਆਧਮੀਆ ਅੰਮ੍ਰਿਤ ਦਾ ਆਲਮ ਜਿਹੜਾ ਹੈਗਾ ਜਗੂ ਭਗਵਾਨਪੁਰੇ ਗਰੁੱਪ ਦਾ ਜਿਹੜਾ ਇਹ ਉਹਦੇ ਗਰੁੱਪ ਨਾਲ ਐਸੋਸੀਏਟਡ ਹੈ ਇਹਨੇ ਕਲਾਨੌਰ ਵਿੱਚ ਵੀ ਡਾਕਟਰ ਦੇ ਵੀ ਫਾਇਰ ਕੀਤੇ ਸੀ ਹੋਰ ਵੀ ਇਹਦੇ ਕਾਫੀ ਇਨਸੀਡੈਂਟ ਹੈ ਇਵਨ ਕਿ ਸਾਡੀਆਂ ਵੀ ਕਈ ਕੇਸਾਂ ਦੀਆਂ ਪੁਛੀ ਇਛਾਂ ਦੇ ਵਿੱਚ ਅੱਗੇ ਫਰਦਰ ਲਿੰਕ ਇਹਦੇ ਕਈ ਗਰਮਿਆਂ ਵਿੱਚ ਜੁੜਦੇ ਨੇ ਨੋਮੀਨੇਟ ਵੀ ਹੈਗਾ ਤੇ ਬਟ ਅਜੇ ਅੱਗੇ ਵੀ ਫਰਦਰ ਕਿਤੇ ਨਾਂ ਇਹਦਾ ਚੱਲਦਾ ਸੀ ਇਹ ਜਦੋਂ ਇਹਨੂੰ ਦੱਸਿਆ ਕਿ ਮੇਰੇ ਕੋਲ ਇੱਕ ਪਿਸਤਲ ਹੈ ਉਹਦੀ ਬਰਾਮਦਗੀ ਲਈ ਜਦੋਂ ਐਸ ਐਚ ਓ ਸਾਹਿਬ ਨੇ ਸਾਡੇ ਐਸ ਐਸ ਆਈ ਰਜਵੰਤ ਕੌਰ ਸੇਖਵਾ ਦੇ ਇਹਨਾਂ ਦੀ ਟੀਮ ਇੱਥੇ ਆਈ ਹੈ ਇੱਥੇ ਕਲੀਅਰ ਕਲਾ ਕੁੰਜਰ ਪਿੰਡ ਦੇ ਵਿੱਚ ਘਾਰ ਉੱਥੇ ਮਹਿਰ ਦੇ ਕੰਡੇ ਤੇ ਉੱਥੋਂ ਜਦੋਂ ਬਰਾਮਦਗੀ ਕਰਵਾਉਣ ਲੱਗੇ ਪ੍ਰੀਕਾਸ਼ਨਸ ਪੂਰੀਆਂ ਲਈਆਂ ਗਈਆਂ ਸੀ ਵੈਸੇ ਐਸ ਐਚ ਓ ਸਾਹਿਬ ਕੋਲ ਕੁਝ ਨਹੀਂ ਸੀ ਉਸ ਵੇ ਤੇ ਇਹਨੇ ਉੱਥੋਂ ਕੱਢ ਕੇ ਤੇ ਦੋ ਫਾਇਰ ਕੀਤੇ ਨੇ ਜੀ ਤੇ ਐਸਐਚਓ ਸਾਹਿਬ ਦੇ ਜਿਹੜੇ ਰੀਡਰ ਕਮ ਗਨਮੈਨ ਹੈ ਉਹਨਾਂ ਵੱਲੋਂ ਵੀ ਦੋ ਰਾਉਂਡ ਫਾਇਰ ਕੀਤੇ ਗਏ ਪਹਿਲਾ ਤੇ ਮਿਸ ਹੋ ਗਿਆ ਦੂਸਰਾ ਉਹਦੀ ਲੈਫਟ ਲੈਗ ਤੇ ਹਿੱਟ ਕੀਤਾ ਉਹਨੂੰ ਇਮੀਡੀਏਟਲੀ ਅਸੀਂ ਸਿਵਲ ਹਸਪੀਟਲ ਭੇਜ ਦਿੱਤਾ ਜੀ ਕਿਉਂ ਹੈਪਨ ਕਰਿਆ ਰਿਕਵਰ ਕਰਾਣਾ ਸੀ ਜੀ ਵੀ ਆਪਣਾ ਇਹਦਾ 30 ਦਾ 32 ਦਾ ਹੈਗਾ ਜੀ ਸਟਾਰ ਦਾ ਪਿਸਤਲ ਹੈ ਇਹ ਜਿਹੜਾ ਪਿਸਤਲ ਰਿਕਵਰ ਕੀਤਾ ਇਹਦੇ ਨਾਲ ਕੋਈ ਰਾਉਂਡ ਜਾਂ ਕੋਈ ਰਾਉਂਡ ਅਜੇ ਫੋਰੈਂਸਿਕ ਅਫਸਰ ਆ ਗਏ ਨੇ ਉਹ ਜੇ ਲੱਗਦਾ ਪਾ ਕੇ ਕੋਕ ਹੈਗਾ ਪਿਸਤਲ ਉਹਦੇ ਵਿੱਚੋਂ ਨਿਕਲਣਗੇ ਕਿੰਨੇ ਗਏ ਨੇ ਇਹ ਪਿਸਟਲ ਨੂੰ ਦੋ ਫਾਇਰ ਤੇ ਕੀਤਾ ਨੇ ਕਿੰਨਾ ਕ ਖਤਰਨਾਕ ਗੈਂਗਸਟਰ ਸੀ ਤੇ ਜੱਗੂ ਭਗਵਾਨਪੁਰੀ ਨੇ ਕਿੰਨਾ ਕਿ ਇਹ ਜੱਗੂ ਭਗਵਾਨਪੁਰੀ ਦੇ ਗਰੁੱਪ ਦੇ ਜਿਹੜੇ ਬਾਕੀ ਦੇ ਅਮਰਦ ਆਲਮ ਦਾ ਬੇਸਿਕਲੀ ਇਹ ਗੁਰਗਾ ਸੀ ਇਹ ਤੇ ਅਮਰਦ ਆਲਮ ਦੇ ਕਹਿੰਦੇ ਐਕਸਟਰਸ਼ਨ ਕਰਲਾਂ ਦੇ ਵਿੱਚ ਵੀ ਤੇ ਦੂਸਰੇ ਚ ਇਹਨੇ ਕਲਾਂੌਰ ਵਾਲੀ ਸਾਈਡ ਤੇ ਇਹਦਾ ਜਿਆਦਾ ਇਹਨੇ ਕੀਤਾ ਸੀ ਪਿੱਛੇ ਜੀ ਤੇ ਇੱਕ ਹਸਪੀਟਲ ਕਲਾਂੌਰ ਉੱਥੇ ਵੀ ਇਹਨੇ ਫਾਇਰ ਕੀਤਾ ਸੀ ਉੱਥੇ ਕੇਸ ਵੀ ਰਜਿਸਟਰਡ ਹੈ ਕਲਾਂੌਰ ਕਿੰਦੀ ਕੋਈ ਕਾਮਯਾਬੀ ਕਿੰਨੇ ਆਪਾਂ ਇਹਨੂੰ ਕੰਮ ਹੈ ਵੀ ਅਸੀਂ ਇਸ ਤਰੀਕੇ ਦੇ ਜਿਹੜੇ ਜਿਹੜੇ ਪੁਲਿਸ ਤੇ ਵੀ ਫਾਇਰ ਕਰਨ ਨੂੰ ਗਰੇਜ ਨਹੀਂ ਕਰਦੇ ਕਿਸੇ ਵੇਲੇ ਵੀ ਜੇਲਾ ਮੌਕਾ ਵੈਪਨ ਕੈਰੀ ਕਰਦੇ ਨੇ ਛੋਟੇ ਛੋਟੇ ਗੱਲ ਤੇ ਐਕਸਟਰਸ਼ਨ ਤੇ ਜਾਂ ਦੂਜੇ ਤੇ ਅਸੀਂ ਇਸ ਕਾਮਯਾਬੀ ਨੂੰ ਵੱਡਾ ਛੋਟਾ ਨਹੀਂ ਕਰਕੇ ਕਹਿੰਦੇ ਹਰੇ ਕਾਮਯਾਬੀ ਸਾਡੀ ਵੱਡੀ ਕਾਮਯਾਬੀ ਹੈ